ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਜੀ ਸਿੰਗਲਾ, ਐਕਸ ਮਿਨਿਸਟਰ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਬੀਸੀ ਮੋਰਚੇ ਦੇ ਪ੍ਰੈਜ਼ੀਡੈਂਟ।
ਪੰਜ ਮਿੰਟਾਂ 'ਚ ਕਰਨਾ ਤੁਹਾਨੂੰ। ਮੈਂ ਪ੍ਰੈਸ ਕਾਨਫਰੰਸ ਪੰਜ ਮਿੰਟਾਂ 'ਚ ਕਰਦਾ।
ਅੱਜ ਜੋ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਪਿਛਲੇ ਦਿਨੀਂ ਨੈਸ਼ਨਲ ਲੈਵਲ ਤੇ ਵਾਪਰੀਆਂ ਜਾਂ ਸਟੇਟ ਲੈਵਲ ਤੇ ਵਾਪਰੀਆਂ, ਉਹਨਾਂ ਦੇ ਵਿੱਚ ਪਹਿਲੀ ਜੋ ਘਟਨਾ ਸੀ ਕਿ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਇਹ ਗੱਲ ਜਤਾਉਂਦੇ ਨੇ ਕਿ ਅਸੀਂ ਅਨੁਸੂਚਿਤ ਜਾਤੀਆਂ ਦੇ ਬੜੇ ਹਿਤੈਸ਼ੀ ਹਾਂ, ਲੇਕਿਨ ਉਹਨਾਂ ਦੇ ਜਿਹੜੇ ਅਸਲੀ ਕਿਰਦਾਰ ਹੈ, ਅਸਲੀ ਜਿਹੜਾ ਚਿਹਰਾ ਹੈ,
ਪੰਜ ਮਿੰਟਾਂ 'ਚ ਕਰਦਾ।
ਉਹ ਸਮੇਂ-ਸਮੇਂ ਸਿਰ ਸਾਹਮਣੇ ਆਉਂਦਾ ਹੈ। ਉਹ ਆਪਣੇ ਗਿਰੇਬਾਨ 'ਚ ਨਹੀਂ ਝਾਕਦੇ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀਂ ਜੋ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਜੀ ਲਾਲਪੁਰਾ, ਉਹਨਾਂ ਨੇ ਲਗਭਗ ਸੱਤ ਅੱਠ ਸਾਲ ਪਹਿਲਾਂ ਇੱਕ ਲੜਕੀ ਤੇ ਬੰਦਿਆਂ ਨਾਲ ਮਿਸਬਿਹੇਵ ਕੀਤਾ, ਜਾਤੀ ਸੂਚਕ ਬੋਲਿਆ। ਉਸ ਨੂੰ ਮਾਨਯੋਗ ਕੋਰਟ ਨੇ ਸਜ਼ਾ ਸੁਣਾਈ, ਲੇਕਿਨ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਨੇ ਉਸ ਵਿਧਾਇਕ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਤਾਂ ਉਹਨੂੰ ਸਸਪੈਂਡ ਕੀਤਾ ਤੇ ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ। ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਵੀ ਅਸੀਂ ਅਨੁਸੂਚਿਤ ਜਾਤੀਆਂ ਦੇ ਹਿਤੈਸ਼ੀ ਹਾਂ, ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਜਾਂਦਾ ਹੈ। ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਦੀਆਂ ਸੀਟਾਂ ਨੇ। ਤੁਹਾਡੇ ਧਿਆਨ 'ਚ ਹੋਊਗਾ ਕਿ ਜਦੋਂ ਵੀ ਅਕਾਲੀ ਬੀਜੇਪੀ ਦੀ ਸਰਕਾਰ ਬਣੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਅਨੁਸੂਚਿਤ ਜਾਤੀਆਂ ਦੀ ਇਸ ਸਮੇਂ ਲਗਭਗ ਪੈਂਤੀ ਪ੍ਰਤੀਸ਼ਤ ਆਬਾਦੀ ਹੈ। ਉਸ ਪੈਂਤੀ ਪ੍ਰਤੀਸ਼ਤ ਆਬਾਦੀ ਦੇ ਵਿੱਚੋਂ ਅਨੁਸੂਚਿਤ ਜਾਤੀਆਂ ਦਾ ਕੋਈ ਵੀ ਨੁਮਾਇੰਦਾ ਰਾਜ ਸਭਾ ਨਹੀਂ ਭੇਜਿਆ। ਇਹ ਅਰਵਿੰਦ ਕੇਜਰੀਵਾਲ ਦਾ ਜਿਹੜਾ ਅਸਲ ਅਨੁਸੂਚਿਤ ਜਾਤੀਆਂ ਪ੍ਰਤੀ ਹੇਜ ਹੈ, ਉਹ ਸਾਹਮਣੇ ਆ ਜਾਂਦਾ ਹੈ। ਔਰ ਜਦੋਂ ਅਸੀਂ, ਕਿਉਂਕਿ ਮੁੱਦੇ ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ, ਕਿ ਸ਼ਾਰਟ ਵਿੱਚ ਕਿ ਜਦੋਂ ਇਹ ਸਾਰੀਆਂ ਮੁੱਦਿਆਂ ਤੋਂ ਆਪਣਾ ਧਿਆਨ ਹਟਾ ਕੇ ਜਿਹੜਾ ਇਸ ਸਮੇਂ ਦੇ ਹਾਲਾਤ ਬਣੇ ਨੇ, ਪਿਛਲੇ ਦਿਨੀਂ ਚੀਫ ਜਸਟਿਸ ਗਵਈ ਸਾਹਿਬ ਦੇ ਉੱਤੇ ਜੁੱਤਾ ਸੁੱਟਣ ਦੀ ਜਿਹੜੀ ਨਿੰਦਨੀय ਹਰਕਤ ਕੀਤੀ ਹੈ, ਭਾਰਤੀ ਜਨਤਾ ਪਾਰਟੀ ਨੇ ਉਸ ਦੀ ਨਿਖੇਧੀ ਕੀਤੀ ਹੈ। ਦੂਜੀ ਜੋ ਘਟਨਾ ਹੈ, ਹਰਿਆਣਾ ਦੇ ਵਿੱਚ ਬਾਈ ਪੂਰਨ ਸਿੰਘ ਜੋ ਏਡੀਜੀਪੀ ਨੇ, ਉਹਨਾਂ ਨੇ ਸੁਸਾਈਡ ਕੀਤਾ। ਉਹਨਾਂ ਨੇ ਕਿਹਾ ਕਿ ਸਾਨੂੰ ਜਾਤੀ ਦੇ ਆਧਾਰ ਤੇ ਜਿਹੜਾ ਵਿਤਕਰਾ ਕੀਤਾ ਗਿਆ, ਮੇਰੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ, ਤਾਂ ਉਹਨੂੰ ਆਪਣੀ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਗਿਆ। ਸਾਡੀ ਪਾਰਟੀ, ਅਸੀਂ ਅਨੁਸੂਚਿਤ ਜਾਤੀ ਮੋਰਚਾ ਜਾਂ ਭਾਰਤੀ ਜਨਤਾ ਪਾਰਟੀ ਕਹਿੰਦੇ ਕਿ ਜਿਹੜੇ ਅਧਿਕਾਰੀ ਉਸ ਵਿੱਚ ਸ਼ਾਮਲ ਨੇ, ਉਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ। ਅਸੀਂ ਇਹ ਚਾਹੁੰਦੇ ਹਾਂ। ਔਰ ਦੂਸਰੇ ਪਾਸੇ ਕੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਜਿਹੜੇ ਸੰਵੇਦਨਸ਼ੀਲ ਮੁੱਦੇ ਨੇ, ਸਮਾਜਿਕ ਮੁੱਦੇ ਨੇ, ਉਹਨਾਂ ਦੇ ਉੱਤੇ ਰਾਜਨੀਤੀ ਕਰ ਰਹੀ ਹੈ। ਉਹਨਾਂ ਮੁੱਦਿਆਂ ਦੀ ਆੜ ਵਿੱਚ ਆਪਣੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਤੁਹਾਨੂੰ ਮੈਂ ਦੋ ਮੁੱਦਿਆਂ ਦਾ ਜ਼ਿਕਰ ਕੀਤਾ। ਵਿਧਾਇਕ ਲਾਲਪੁਰਾ ਦੇ ਖਿਲਾਫ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਰਾਜ ਸਭਾ ਦੇ ਵਿੱਚ ਕੋਈ ਅਨੁਸੂਚਿਤ ਜਾਤੀ ਦਾ ਨੁਮਾਇੰਦਾ ਨਹੀਂ ਭੇਜਿਆ। ਉਲਟੇ ਕਿ ਜਿਹੜੇ ਸਮਾਜਿਕ ਮੁੱਦੇ ਨੇ, ਜੋ ਵਿਵਸਥਾ ਦੇ ਵਿੱਚ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਜਿਹੜੀ ਸਾਡਾ ਇਸ ਦੇਸ਼ ਦਾ ਜਿਹੜਾ ਤਾਣਾ ਬਾਣਾ ਹੈ, ਸਮਾਜਿਕ ਤਾਣਾ ਬਾਣਾ, ਕਿਤੇ ਨਾ ਕਿਤੇ ਸਮੇਂ-ਸਮੇਂ ਸਿਰ ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ ਨੇ, ਇਹ ਉਹਨਾਂ ਦੀ ਆੜ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਇਸ ਰਵੱਈਏ ਦੀ ਨਿੰਦਾ ਕਰਦੇ ਹਾਂ ਕਿ ਸਮਾਜਿਕ ਮੁੱਦਿਆਂ ਦੀ ਆੜ ਵਿੱਚ ਆਪਣੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਔਰ ਜੋ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕਹਿੰਦੇ ਨੇ ਕਿ ਅਸੀਂ ਬੜੇ ਸਪਸ਼ਟ ਹਾਂ, ਸਿੱਧੇ ਹਾਂ, ਤਾਂ ਉਹਨਾਂ ਨੇ ਵਿਧਾਇਕ ਨੂੰ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨੇ ਇਸ ਸਮੇਂ ਵਿਧਾਇਕ, ਔਰ ਉਹਨਾਂ ਨੂੰ ਜਿਹੜੀਆਂ ਸੁੱਖ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹ ਤੁਸੀਂ ਭਲੀ ਭਾਂਤ ਜਾਣੂ ਹੋ। ਔਰ ਉਹਨਾਂ ਨੂੰ ਸਸਪੈਂਡ ਕਰਨਾ, ਪਾਰਟੀ ਚੋਂ ਕੱਢਣਾ, ਨਾ ਤਾਂ ਜੋ ਸਟੇਟ ਦੇ ਸਾਡੇ ਇੱਥੇ ਪ੍ਰੈਜ਼ੀਡੈਂਟ ਨੇ ਅਮਨ ਅਰੋੜਾ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਇਆ। ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦਾ ਨਹੀਂ ਕੋਈ ਸਟੇਟਮੈਂਟ ਆਇਆ। ਔਰ ਜਿਹੜੇ ਅਨੁਸੂਚਿਤ ਜਾਤੀ ਦੇ ਮਿਨਿਸਟਰ ਨੇ, ਸੈਕੰਡ ਹੈ ਉਹਨਾਂ ਦੀ ਪੋਜੀਸ਼ਨ ਹੈ, ਹਰਪਾਲ ਸਿੰਘ ਜੀ ਚੀਮਾ, ਜੋ ਐਕਸਾਈਜ਼ ਐਂਡ ਟੈਕਸੇਸ਼ਨ ਵੀ ਉਹਨਾਂ ਕੋਲ ਹੈ ਤੇ ਫਾਈਨਾਂਸ ਵੀ ਉਹਨਾਂ ਕੋਲ ਹੈ, ਉਹਨਾਂ ਨੇ ਇਹਨਾਂ ਦੇ ਉੱਤੇ ਚੁੱਪ ਹੈ ਜਿਹੜੀ ਉਹ ਧਾਰ ਰੱਖੀ ਹੈ। ਜਦੋਂ ਤਾਂ ਉਹਨਾਂ ਦੀ ਪਾਰਟੀ ਵੱਲੋਂ ਅਨੁਸੂਚਿਤ ਜਾਤੀਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ, ਉਦੋਂ ਤਾਂ ਉਹ ਚੁੱਪ ਧਾਰ ਲੈਂਦੇ ਨੇ। ਅਦਰਵਾਈਜ਼ ਮੀਡੀਆ ਦੇ ਸਾਹਮਣੇ ਫਿਰ ਉਹ ਆਪਣੀ ਗੱਲ ਕਹਿਣ ਤੋਂ ਬੇਬਾਕੀ ਨਾਲ, ਇਹ ਬੇਬਾਕੀ ਨਹੀਂ ਕਹਿ ਸਕਦੇ, ਬੇਸ਼ਰਮੀ ਨਾਲ ਕੰਮ ਕਰ ਗੱਲ ਕਰਦੇ ਨੇ ਕਿ ਪਿਛਲੇ ਅਬ ਤੁਹਾਡੇ ਕੋਲ ਹਲੇ ਪੰਦਰਾਂ ਦਿਨ ਨਹੀਂ ਹੋਏ ਜਦੋਂ ਲਾਲਪੁਰਾ, ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਵਿਧਾਇਕ ਨੇ, ਜਾਂ ਰਾਜ ਸਭਾ ਦੀ ਜਿਹੜੀ ਚੋਣ ਹੈ ਉਹ ਚੌਵੀ ਅਕਤੂਬਰ ਨੂੰ ਹੋਣੀ ਹੈ, ਨੋਮੀਨੇਸ਼ਨ ਚੱਲ ਰਹੀ ਹੈ, ਔਰ ਇਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਚਿਹਰਾ ਹੈ, ਉਹ ਮੋਹਰਾ ਸਾਹਮਣੇ ਹੈ ਤੁਹਾਡੇ। ਅਸੀਂ ਭਾਰਤੀ ਜਨਤਾ ਪਾਰਟੀ ਜਿਹੜੀਆਂ ਦੋ ਘਟਨਾਵਾਂ ਨੇ, ਚਾਹੇ ਗਵਈ ਸਾਹਿਬ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਜਾਂ ਜਿਨ੍ਹਾਂ ਏਡੀਜੀਪੀ ਨੇ ਆਤਮ ਹੱਤਿਆ ਕਰ ਲਈ, ਬਾਈ ਪੂਰਨ ਸਿੰਘ ਜੀ, ਅਸੀਂ ਉਹਨਾਂ ਘਟਨਾ ਪ੍ਰਤੀ ਸੰਵੇਦਨਸ਼ੀਲ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਦੇ ਕਾਰਨ ਇਹ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਪਾਰਟੀ ਜਿਹੜੀ ਆ ਉਹਦੀ ਨਿਖੇਧੀ ਕਰਦੀ ਹੈ। ਇਹ ਗਲਤ ਨੇ, ਇਹ ਸਮਾਜ ਦੇ ਲਈ ਇਹ ਚੰਗੀਆਂ ਨਹੀਂ। ਜਿਸ ਸਮਾਜ ਦੇ ਵਿੱਚ ਅਸੀਂ ਅੱਜ ਵਿਚਰ ਰਹੇ ਹਾਂ, ਉਸ ਸਮਾਜ ਦੇ ਵਿੱਚ ਇਹ ਜਿਹੜੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਸ਼ਰਮਸ਼ਾਰ ਕਰਨ ਵਾਲੀਆਂ ਨੇ ਔਰ ਇਨਸਾਨੀਅਤ ਦੇ ਨਾਮ ਤੇ ਕਲੰਕ ਨੇ। ਇਹ ਜਿਹੜਾ ਤੁਹਾਡੇ ਦਰਮਿਆਨ ਮੈਂ ਆਪਣੇ ਵਿਚਾਰ ਰੱਖੇ ਨੇ, ਤੁਸੀਂ ਇਹਦੇ ਪ੍ਰਤੀ ਕੋਈ ਗੱਲ ਕਰਨਾ ਚਾਹੁੰਦੇ ਆ, ਕੋਈ ਤੁਹਾਡਾ ਕੁਐਸਚਨ ਹੈ, ਪ੍ਰੈਸ ਨੋਟ ਹੈਗਾ, ਇੰਗਲਿਸ਼ ਦਾ ਇੰਗਲਿਸ਼ ਲੈ ਲਓ, ਹਿੰਦੀ ਵਾਲੇ ਹਿੰਦੀ ਦਾ ਲੈ ਲਓ ਤੇ ਪੰਜਾਬੀ ਵਾਲਾ ਪੰਜਾਬੀ ਦਾ ਲੈ ਲਓ। ਅਸੀਂ ਆਪਣੀ ਜਿਹੜੀ ਗੱਲ ਦੱਸੀ ਹੈ ਉਹ ਬਰੀਫ ਵਿੱਚ ਦਿੱਤੀ ਹੈ ਕਿ ਡਿਟੇਲ ਚ ਜਾਣ ਦੀ ਬਜਾਏ ਮੁੱਦੇ ਨੇ ਜਿਹੜੇ, ਉਹਨਾਂ ਮੁੱਦਿਆਂ ਤੇ ਅਸੀਂ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਜਿਹੜਾ ਮਾਹੌਲ
ਕਹਿ ਰਹੇ ਹੋ ਵੀ ਉਹ ਰਾਜਨੀਤੀ ਕਰ ਰਹੇ ਆ ਇਸ ਮੁੱਦਿਆਂ ਨੂੰ ਲੈ ਕੇ, ਠੀਕ ਹੈ, ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਤੁਸੀਂ ਉਹਨਾਂ ਤੇ ਲਾ ਰਹੇ ਹੈਗੇ ਹੋ। ਦੇਸ਼ ਆਜ਼ਾਦ ਨੂੰ ਤਕਰੀਬਨ ਅਠੱਤਰ ਸਾਲ ਹੋ ਗਏ ਨੇ, ਪਰ ਦਲਿਤ ਭਾਈਚਾਰੇ ਨਾਲ ਹਜੇ ਵੀ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਜੋ ਕੁਝ ਹੋ ਰਿਹਾ ਉਹ ਮੰਦਭਾਗਾ ਹੈ। ਇਹ ਦੇਸ਼ ਦੀ ਜਿਹੜੀ ਵਿਵਸਥਾ ਪਹਿਲਾਂ ਬਣੀ ਹੋਈ ਹੈ, ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ। ਸੰਵਿਧਾਨ ਬਣਿਆ, ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਸੁੱਖ ਸੁਵਿਧਾਵਾਂ ਦਿੱਤੀਆਂ। ਸਮਾਜ ਵਿੱਚ ਕੁਝ ਐਸੇ ਅਨਸਰ ਹੁੰਦੇ ਨੇ ਜਿਹਦੇ ਕਾਰਨ ਸਮਾਜ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ ਹੈ। ਪਾਰਟੀ ਇਸ ਦੀ ਨਿਖੇਧੀ ਕਰ ਰਹੀ ਹੈ। ਅਸੀਂ ਤੁਹਾਡੇ ਸਾਹਮਣੇ ਬੈਠੇ ਕਿ ਪਾਰਟੀ ਦਾ ਆਦੇਸ਼ ਹੈ, ਪਾਰਟੀ ਦੇ ਆਦੇਸ਼ ਤੇ ਅਸੀਂ ਕੇਂਦਰ ਦੇ ਵਿੱਚ ਵੀ ਸਾਡੀ ਸਰਕਾਰ ਹੈ ਤੇ ਹਰਿਆਣੇ ਵਿੱਚ ਵੀ ਸਾਡੀ ਸਰਕਾਰ ਹੈ। ਅਸੀਂ ਹਰਿਆਣਾ ਸਰਕਾਰ ਨੂੰ ਕਿਹਾ ਕਿ ਇਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ, ਜਿਨ੍ਹਾਂ ਨੇ ਅਜਿਹੀ ਜਿਹੜੀ ਜਿਨ੍ਹਾਂ ਦੇ ਕਾਰਨ ਉਸ ਹੋਣਹਾਰ ਇਮਾਨਦਾਰ ਜਿਹੜੇ ਆਫੀਸਰ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹੜੀ ਕਰਨ ਦੇ ਲਈ ਮਜਬੂਰ ਹੋਣਾ ਪਿਆ, ਉਹ ਗਲਤ ਹੈ।
ਅਨਿਲ
ਸਰ, ਸਰ ਬੀਜੇਪੀ ਦੀ ਸਰਕਾਰ ਆ ਉੱਥੇ ਤੁਹਾਡੀ, ਕੇਂਦਰ 'ਚ ਵੀ ਆ ਤੇ ਹਰਿਆਣਾ 'ਚ ਵੀ ਆ।
ਸਰ, ਉਹਨਾਂ ਦਾ ਐਲੀਗੇਸ਼ਨ ਹੈ ਸਰ, ਉਹਨਾਂ ਦੀ ਮੈਡਮ
ਉਹਨਾਂ ਪਰਿਵਾਰ ਨੇ ਅੰਤਿਮ ਸੰਸਕਾਰ ਨਹੀਂ ਕੀਤਾ, ਅੜਿੱਕਾ ਕੀ ਆ, ਕਾਰਵਾਈ ਕਿਹਨੇ ਕਰਨੀ?
ਦੇਖੋ, ਜਿਹੜਾ ਇਸ ਘਟਨਾ ਦੇ ਵਿੱਚ ਜੋ ਰੋਹਤਕ ਦੇ ਐਸਪੀ ਸੀ, ਉੱਥੇ ਆਪਣੇ ਵੀ ਐਸਐਸਪੀ ਦੀ ਪੋਸਟ, ਉੱਥੇ ਐਸਪੀ ਦੀ ਪੋਸਟ ਹੈ, ਉਸ ਨੂੰ ਉਹਨਾਂ ਨੇ ਉੱਥੋਂ ਲਾਂਭੇ ਕਰ ਦਿੱਤਾ, ਹਟਾ ਦਿੱਤਾ। ਔਰ ਇਹਦੇ ਵਿੱਚ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਹੈ, ਉਸਨੇ ਵੀ ਸੰਗਿਆਨ ਲਿਆ, ਕਿਉਂਕਿ ਜਿਹੜੀ ਚੰਡੀਗੜ੍ਹ ਹੈ ਉਹ ਯੂਟੀ ਹੈ, ਹਰਿਆਣਾ ਸਟੇਟ ਵੱਖਰੀ ਹੈ। ਜੋ ਆਫੀਸਰ ਜਿਹੜੀ ਜੌਬ ਕਰਦੇ ਸੀ ਉਹ ਹਰਿਆਣਾ ਸਟੇਟ 'ਚ ਕਰਦੇ ਸੀ, ਜਿਹੜੀ ਆਤਮ ਹੱਤਿਆ ਖੁਦਕੁਸ਼ੀ ਕੀਤੀ ਹੈ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ। ਤੇ ਅਸੀਂ ਹਰਿਆਣਾ ਗਵਰਨਮੈਂਟ ਨੂੰ, ਸਾਡੇ ਜਿਹੜੇ ਪ੍ਰੈਸ ਨੋਟ ਹੈ, ਮੈਂ ਬੜਾ ਸਪਸ਼ਟ ਲਿਖਿਆ ਇਹਦੇ ਵਿੱਚ, ਕੋਈ ਗਲਤ ਨਹੀਂ, ਤੁਸੀਂ ਲੈ ਲਿਓ, ਮੈਂ ਤੁਹਾਨੂੰ ਮੇਲ ਵੀ ਕਰ ਦਵਾਂਗਾ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਣਾ ਚਾਹੀਦਾ, ਜਿਹੜੇ ਇਸ ਦੇ ਵਿੱਚ ਦੋਸ਼ੀ ਨੇ, ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੋ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਵੀ ਲਾਇਆ ਗਿਆ, ਤੁਹਾਨੂੰ ਯਾਦ ਹੋਏਗਾ ਜੋ ਮਨਜਿੰਦਰ ਸਿੰਘ ਜੀ ਲਾਲਪੁਰਾ ਵਿਧਾਇਕ ਨੇ ਖਡੂਰ ਸਾਹਿਬ ਤੋਂ, ਅਗਰ ਉਹਨਾਂ ਨੂੰ ਸਜ਼ਾ ਹੋਈ ਹੈ ਤਾਂ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਦੇ ਤਹਿਤ ਚਾਰ ਸਾਲ ਦੀ ਸਜ਼ਾ ਹੋਈ ਹੈ। ਤੇ
ਸਰ, ਉਹਨਾਂ ਦੀ ਵਾਈਫ ਦਾ ਕਹਿਣਾ ਕਿ ਜਿਹੜਾ ਤੇਰਾਂ ਬੰਦੇ ਨਾਮਜ਼ਦ ਨੇ, ਕਹਿੰਦਾ ਉਹਨਾਂ ਚੋਂ ਕਈ ਨਾਮ ਇਹਨਾਂ ਨੇ ਕੱਟ ਤੇ, ਯਾਨੀ ਕਿ ਮੌਜੂਦ ਨਹੀਂ ਹੈ। ਕਹਿੰਦੇ ਇੱਕ ਜਿਹੜਾ ਪੋਸਟਮਾਰਟਮ ਵਾਸਤੇ ਭੇਜਿਆ, ਕਹਿੰਦੇ ਪਰਿਵਾਰ ਦੀ ਸਹਿਮਤੀ ਦਿੱਤੀ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਣ- ਲੱਗਿਆ ਵੀ ਪੋਸਟਮਾਰਟਮ ਦਾ।
ਪਹਿਲੀ ਗੱਲ ਤਾਂ ਇਸ ਜਿਹੜੀ ਘਟਨਾ ਹੈ ਉਹਦੇ ਵਿੱਚ ਤੇਰਾਂ ਆਫੀਸਰ ਨੇ ਇਨਕਲੂਡਿੰਗ ਡੀਜੀਪੀ, ਉਹ ਐਫ ਆਈ ਆਰ ਦੇ ਵਿੱਚ ਤੇਰਾਂ ਹੀ ਨੇ। ਉਹ ਲਾਸਟ ਵਿੱਚ ਜੋ ਦੋ ਲਾਈਨਾਂ ਨੇ, ਇੱਕ ਤਾਂ ਡੀਜੀਪੀ ਨੇ ਜੋ ਹਰਿਆਣਾ ਦੇ ਨੇ, ਦੂਜੇ ਜਿਹੜੇ ਐਸਪੀ ਰੋਹਤਕ ਸੀਗੇ ਉਹਨਾਂ ਦੇ ਉੱਤੇ ਸਾਰਾ ਹੈ, ਤਾਂ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ ਔਰ ਸਜ਼ਾ ਸਭ ਨੂੰ ਮਿਲੇਗੀ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ।
ਕੈਨੀ ਸਾਹਿਬ, ਦੋਨੇ ਘਟਨਾਵਾਂ ਮਾੜੀਆਂ, ਪਰ ਜਿਹੜਾ ਵਕੀਲ ਨੇ ਸੀਐਮ ਚੀਫ ਜਸਟਿਸ ਤੇ ਜੁੱਤਾ ਫੇਂਕਿਆ, ਉਹ ਇੱਕ ਵਕੀਲ ਹੈ। ਉਹਦੇ ਬਾਰੇ ਕਿਸੇ ਕਿਸਮ ਦਾ ਕੋਈ ਵਕੀਲਾਂ ਨੇ ਜਾਂ ਹੋਰ ਉਹਦਾ ਪ੍ਰਤੀਕਰਮ ਨਹੀਂ ਆ ਰਿਹਾ ਜ਼ਿਆਦਾ ਕੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਜਿਹੜੀ ਉਹ ਘਟਨਾ ਹੋਈ ਹੈ,
ਉਹ ਕੌਣ ਸੀ, ਕਿੱਥੋਂ ਦਾ ਹੈ, ਕੀ ਗੱਲਬਾਤ ਉਹਦੇ ਬਾਰੇ?
ਉਹ ਦਿੱਲੀ ਹਾਈ ਕੋਰਟ ਦੇ ਵਿੱਚ ਆਪਣੀ ਪ੍ਰੈਕਟਿਸ ਕਰਦੇ ਨੇ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਬਾਰ ਕੌਂਸਲ ਨੇ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹ ਕੈਂਸਲ ਕਰ ਦਿੱਤਾ। ਔਰ ਜੋ ਵਕੀਲ ਨੇ, ਉਹਦਾ ਨਾਮ ਮਿਸਟਰ ਕਿਸ਼ੋਰ ਹੈ, ਉਸਨੇ ਅਜੀਬ ਇਹ ਗੱਲ ਕੀਤੀ ਹੈ। ਇਹ ਸੰਵਿਧਾਨ ਦੇ ਉੱਤੇ ਉਹਨੇ ਇੱਕ ਤਰੀਕੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਸਾਡਾ ਮੰਨਣਾ ਹੈ ਉਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ।
ਕੈਂਸ ਸਾਹਿਬ, ਜੇ ਗੱਲ ਕਰੀਏ, ਲਗਾਤਾਰ ਅਨਿਲ ਮਿਸ਼ਰਾ ਦਾ, ਦਾ ਵੀ ਬਿਆਨ ਆਇਆ ਇਸ ਤੇ ਵੀ ਸੰਵਿਧਾਨ ਬੀ ਆਰ ਗਵਈ ਨੇ ਲਿਖਿਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਲਿਖਿਆ।
ਹੁਣ
ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਆ ਰਹੀ ਹੈਗੀ ਹੈ ਵੀ ਅੰਗਰੇਜ਼ਾਂ ਦੇ ਅੰਬੇਡਕਰ ਸਾਹਿਬ ਪਿੱਟੂ ਸੀਗੇ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜਿਹੜੇ ਮਿਸ਼ਰਾ ਜੀ ਨੇ ਗੱਲ ਕਹੀ, ਮੂਰਖ ਬੰਦੇ ਦੇ ਉੱਤੇ ਕੀ ਕਮੈਂਟਸ ਦੇਣਾ ਹੈ ਕਿ ਜਿਹੜੇ ਆਪ ਹੁਦਰਾਪਣ ਆਪਣਾ ਨਾਮ ਚਮਕਾਉਣ ਲਈ ਕੁਝ ਸਵਾਰਥ ਲਈ ਅਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਗੱਲਾਂ ਨੂੰ ਮੇਰੇ ਖਿਆਲ 'ਚ ਤੂਲ ਨਹੀਂ ਦੇਣਾ ਚਾਹੀਦਾ।
ਨਹੀਂ, ਅਸੀਂ ਉਹਨਾਂ ਨੂੰ ਸਾਡਾ ਉਹਨਾਂ ਜੋ ਸਾਰੇ ਪੱਤਰਕਾਰ, ਪ੍ਰਿੰਟ ਮੀਡੀਆ, ਇਲੈਕਟ੍ਰੋ ਮੀਡੀਆ, ਸਾਰੇ ਪ੍ਰੈਸ ਫੋਟੋਗ੍ਰਾਫਰ,
ਇਹਨਾਂ ਨੂੰ ਦੇਣਾ ਤੂੰ ਕਰ
ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਟਾਈਮ ਸਾਡੇ ਵਿੱਚ ਕੱਢ ਕੇ ਆਏ ਹੋ। ਅੱਜ ਸਾਡੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਅਮਰਜੀਤ ਸਿੰਘ ਜੀ ਕੈਂਥ ਸਾਡੇ ਵਿੱਚ ਆਏ ਨੇ, ਓਬੀਸੀ ਮੋਰਚੇ ਦੇ
ਐਸਸੀ ਮੋਰਚੇ ਦੇ ਪਰਮਜੀਤ ਸਿੰਘ।
ਪਰਮਜੀਤ ਸਿੰਘ ਕੈਂਥ ਐਸਸੀ ਮੋਰਚਾ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ, ਉਹ ਸਾਡੇ ਵਿੱਚ ਆਏ ਨੇ। ਅਹ ਅੱਜ ਦੇ ਮੁੱਦਿਆਂ ਤੇ ਜੋ ਪੰਜਾਬ ਦੇ ਵਿੱਚ ਮੁੱਦਾ ਹੈ, ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨਗੇ। ਮੈਂ ਬੇਨਤੀ ਕਰਾਂਗਾ ਕੈਂਥ ਸਾਹਿਬ ਨੂੰ ਕਿ ਉਹ ਆਪਣਾ ਜਿਹੜਾ।
ਸਤਿ ਸ਼੍ਰੀ ਅਕਾਲ ਜੀ।